ਹੈਲੋ ਦੋਸਤੋ, ਹਾਜ਼ਰ ਹਾਂ ਮੈਂ ਨਿਊ ਚੈਪਟਰ ਤੇ ਵੀਡੀਓ ਲੈ ਕੇ। ਨਵਾਂ ਚੈਪਟਰ ਹੈ ਮਾਰਕਸਵਾਦ, marxism. ਸਭ ਤੋਂ ਪਹਿਲਾਂ ਵਸਤੁਨਿਸ਼ਠ ਪ੍ਰਸ਼ਨ, ਯਾਨੀ ਕਿ ਮਲਟੀਪਲ ਚੁਆਇਸ ਵਾਲੇ ਪ੍ਰਸ਼ਨ। ਚਲੋ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ, ਕਾਰਲ ਮਾਰਕਸ ਦਾ ਜਨਮ ਕਦੋਂ ਹੋਇਆ ਸੀ? ਤੇ ਉੱਤਰ ਹੈ ਡਾਇਰੈਕਟਲੀ ਅਠਾਰਾਂ ਸੌ ਅਠਾਰਾਂ। ਯਾਦ ਰੱਖਣਾ ਤੁਸੀਂ, ਅਠਾਰਾਂ ਸੌ ਅਠਾਰਾਂ, ਅਠਾਰਾਂ ਅਠਾਰਾਂ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਸ ਦੇਸ਼ ਵਿੱਚ ਕਾਰਲ ਮਾਰਕਸ ਦਾ ਜਨਮ ਹੋਇਆ ਸੀ? ਤੇ ਕਾਰਲ ਮਾਰਕਸ ਦਾ ਜਨਮ ਹੋਇਆ ਸੀ ਜਰਮਨੀ 'ਚ। ਬੇਸਿਕਲੀ ਉਹ ਇੱਕ ਯਹੂਦੀ ਫੈਮਿਲੀ ਦੇ ਵਿੱਚ ਜਨਮੇ ਸੀਗੇ। ਨੈਕਸਟ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਕਲਪਨਾਵਾਦੀ ਸਮਾਜਵਾਦੀ ਹੈ? ਹੁਣ ਕਲਪਨਾਵਾਦੀ ਸਮਾਜਵਾਦੀ ਹੈ ਉਹ ਹੁੰਦੇ ਨੇ ਜਿਹੜੇ ਸੋਚਦੇ ਹੈ, ਕਲਪਨਾ ਕਰਦੇ ਹੈ, ਆਈਡੀਅਲਿਸਟਿਕ ਹੁੰਦੇ ਨੇ। ਤੇ ਮਾਰਕਸ, ਕਾਰਲ ਮਾਰਕਸ ਨੂੰ ਆਪਾਂ ਸਾਇੰਟੀਫਿਕ ਸੋਸ਼ਲਿਸਟ ਕਹਿੰਦੇ ਆ ਤੇ ਇਹਨਾਂ ਦੇ ਫਾਲੋਅਰ ਸੀਗੇ ਫਰੈਡਰਿਕ ਐਂਜਲਸ ਤੇ ਲੈਨਿਨ। ਤੇ ਇਸ ਦਾ ਮਤਲਬ ਇਹ ਹੈ ਕਿ ਵੀ ਇਹ ਤਿੰਨੇ ਆਪਣੇ ਆਨਸਰ ਨਹੀਂ ਹੈ, ਰਾਈਟ? ਤੇ ਆਪਣਾ ਆਨਸਰ ਹੈ ਸੇਂਟ ਸਾਈਮਨ, ਇਹ ਕਲਪਨਾਵਾਦੀ ਸਮਾਜਵਾਦੀ ਸਨ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਵਿਦਵਾਨ ਕਲਪਨਾਵਾਦੀ ਸਮਾਜਵਾਦੀ ਨਹੀਂ ਸੀ? ਯਾਨੀ ਕਿ ਇੱਕ ਹੈ ਤੇ ਤਿੰਨ ਨਹੀਂ ਹੈ, ਰਾਈਟ? ਇੱਕ ਕਲਪਨਾਵਾਦੀ ਸਮਾਜਵਾਦੀ ਨਹੀਂ ਸੀ ਤੇ ਬਾਕੀ ਤਿੰਨ ਸੀ। ਤੇ ਤਿੰਨ ਜਿਹੜੇ ਕਲਪਨਾਵਾਦੀ ਸਮਾਜਵਾਦੀ ਸਨ ਉਹ ਸਨ, ਆਪਾਂ ਪਿਛਲੇ ਕੁਐਸਚਨ 'ਚ ਦੇਖਿਆ ਸੀ, ਸੇਂਟ ਸਾਈਮਨ, ਚਾਰਲਸ ਫੋਰੀਅਰ, ਪਲੈਟੋ। ਤੇ ਇਹਦਾ ਮਤਲਬ ਇਹ ਨਹੀਂ ਹੈ, ਤਾਂ ਆਪਣਾ ਆਨਸਰ ਹੋਏਗਾ ਏ, ਕਾਰਲ ਮਾਰਕਸ। ਅਗਲਾ ਪ੍ਰਸ਼ਨ ਹੈ, ਕਿਸ ਵਿਦਵਾਨ ਨੇ ਵਿਗਿਆਨਿਕ ਸਮਾਜਵਾਦੀ ਵਿਚਾਰਧਾਰਾ ਨੂੰ ਜਨਮ ਦਿੱਤਾ? ਵਿਗਿਆਨਿਕ ਸਮਾਜਵਾਦੀ ਵਿਚਾਰਧਾਰਾ ਨੂੰ ਜਨਮ ਦਿੱਤਾ। ਪਲੈਟੋ ਆਪਾਂ ਨੂੰ ਪਤਾ ਹੈ ਕਲਪਨਾਵਾਦੀ ਹੈ ਤੇ ਇਹ ਆਪਣਾ ਆਨਸਰ ਨਹੀਂ ਹੈ। ਤੇ ਆਪਾਂ ਨੂੰ ਪਤਾ ਹੈ ਕਿ ਵੀ ਲੈਨਿਨ ਤੇ ਸਟਾਲਿਨ ਇਹ ਫਾਲੋਅਰ ਰਹੇ ਨੇ ਕਾਰਲ ਮਾਰਕਸ ਦੇ, ਤੇ ਇਸ ਦਾ ਮਤਲਬ ਇਹੀ ਹੈ ਕਾਰਲ ਮਾਰਕਸ ਹੀ ਵਿਗਿਆਨਿਕ ਸਮਾਜਵਾਦੀ ਵਿਚਾਰਧਾਰਾ ਦਾ ਜਨਮਦਾਤਾ ਹੈ। ਤੇ ਆਪਣਾ ਆਨਸਰ ਹੈ ਬੀ, ਕਾਰਲ ਮਾਰਕਸ। ਸਮਾਜਵਾਦੀ ਘੋਸ਼ਣਾ ਪੱਤਰ ਦਾ ਲੇਖਕ ਕੌਣ ਸੀ? ਸਮਾਜਵਾਦੀ ਘੋਸ਼ਣਾ ਪੱਤਰ, ਤੇ ਡਾਇਰੈਕਟਲੀ ਆਨਸਰ ਹੈ ਕਾਰਲ ਮਾਰਕਸ। ਇਹੀ ਸਮਾਜਵਾਦੀ ਘੋਸ਼ਣਾ ਪੱਤਰ ਪੱਤਰ ਦੇ ਲੇਖਕ ਨੇ। ਇਹਨਾਂ ਦੀ ਕੁਝ ਕਿਤਾਬਾਂ ਦੇ ਨਾਮ ਤੁਹਾਨੂੰ ਯਾਦ ਰਹਿਣੇ ਚਾਹੀਦੇ ਹਨ, ਰਾਈਟ? ਸਮਾਜਵਾਦੀ ਘੋਸ਼ਣਾ ਪੱਤਰ, ਜਿਸ ਨੂੰ ਸਮਾਜਵਾਦੀ ਐਲਾਨਨਾਮਾ ਜਾਂ ਮੈਨੀਫੈਸਟੋ ਆਫ ਕਮਿਊਨਿਸਟ ਪਾਰਟੀ ਵੀ ਕਿਹਾ ਜਾਂਦਾ ਹੈ, ਇਹਨਾਂ ਨੇ ਅਠਾਰਾਂ ਅਠਤਾਲੀ 'ਚ ਲਿਖੀ ਸੀ। ਉਸ ਤੋਂ ਬਾਅਦ ਰਾਜਨੀਤਿਕ ਅਰਥ ਵਿਵਸਥਾ ਦੀ ਆਲੋਚਨਾ, ਮੁੱਲ ਕੀਮਤ ਅਤੇ ਲਾਭ, ਦਾਸ ਕੈਪੀਟਲ, ਇਹ ਸਾਰੀ ਕਿਤਾਬਾਂ ਇਹਨਾਂ ਨੇ ਲਿਖੀਆਂ ਸਨ। ਤੇ ਇਹਦੇ ਰਾਈਟਰ ਨੇ ਕੌਣ ਨੇ? ਕਾਰਲ ਮਾਰਕਸ। ਦਾ ਆਨਸਰ ਹੈ ਬੀ, ਕਾਰਲ ਮਾਰਕਸ। ਅਗਲੇ ਪ੍ਰਸ਼ਨ ਤੇ ਚੱਲਦੇ ਆਪਾਂ। ਹੇਠ ਲਿਖਿਆਂ ਵਿੱਚੋਂ ਕਿਹੜਾ ਮਾਰਕਸਵਾਦੀ ਸਿਧਾਂਤ ਹੈ? ਯਾਨੀ ਇਹਨਾਂ ਚਾਰਾਂ ਵਿੱਚੋਂ ਇੱਕ ਮਾਰਕਸਵਾਦੀ ਸਿਧਾਂਤ ਹੈ ਤੇ ਤਿੰਨ ਨਹੀਂ ਹੈ। ਇੱਕ ਦਲ ਦਾ ਸੰਗਠਨ, ਆਪਾਂ ਦੇਖਦੇ ਹਾਂ ਚੀਨ ਦੇ ਵਿੱਚ ਸਿਰਫ ਇੱਕ ਪਾਰਟੀ ਰੂਲ ਹੈ, ਰਾਈਟ? ਤੇ ਇਹ ਸਹੀ ਲੱਗ ਰਿਹਾ। ਬਾਕੀ ਆਪਾਂ ਆਪਸ਼ਨ ਵੀ ਦੇਖ ਲੈਂਦੇ ਹਾਂ। ਰਾਜ ਕੁਦਰਤੀ ਸੰਸਥਾ ਹੈ, ਇਹ ਤਾਂ ਉਦਾਰਵਾਦੀ ਕਹਿੰਦੇ ਹਨ, ਪੁਰਾਤਨ ਉਦਾਰਵਾਦੀ। ਸੰਵਿਧਾਨਕ ਵਿਧੀਆਂ ਵਿੱਚ ਵਿਸ਼ਵਾਸ, ਇਹ ਵੀ ਉਦਾਰਵਾਦੀ ਰੱਖਦੇ ਨੇ। ਔਰ ਪੂੰਜੀਵਾਦੀ ਦਾ ਪ੍ਰਸਾਰ, ਇਹ ਵੀ ਉਦਾਰਵਾਦੀ ਕਰਦੇ ਨੇ। ਇਹਦਾ ਮਤਲਬ ਆਪਣਾ ਆਨਸਰ ਹੈ ਇਹੀ ਹੈ, ਇਹ ਇਹ ਇੱਕ ਦਲ ਦਾ ਸੰਗਠਨ। ਕੁਐਸਚਨ ਨੰਬਰ ਅੱਠ, ਹੇਠ ਲਿਖਿਆਂ ਵਿੱਚੋਂ ਕਿਹੜਾ ਮਾਰਕਸਵਾਦੀ ਸਿਧਾਂਤ ਨਹੀਂ ਹੈ? ਯਾਨੀ ਕਿ ਇੱਕ ਨਹੀਂ ਹੈ, ਤਿੰਨ ਹੈ। ਰਾਜ ਰਹਿਤ ਅਤੇ ਵਰਗ ਰਹਿਤ ਸਮਾਜ ਦੀ ਸਥਾਪਨਾ ਕਰਨਾ, ਯੈਸ, ਇਹ ਹੈ। ਵਾਧੂ ਮੁੱਲ ਦਾ ਸਿਧਾਂਤ, ਇਹ ਵੀ ਹੈ। ਭੌਤਿਕ ਦਵੰਦਵਾਦ ਦੇ ਵਿਸ਼ਵਾਸ, ਇਹ ਇਹ ਵੀ ਹੈ। ਨਿੱਜੀ ਖੇਤਰ ਦੀ ਸ਼੍ਰੇਸ਼ਠਤਾ, ਇਹ ਨਹੀਂ ਹੈ। ਤੇ ਇਹਦਾ ਮਤਲਬ ਆਪਣਾ ਆਨਸਰ ਅੱਠਵੇਂ ਦਾ ਹੈ ਡੀ। ਤੇ ਇਸ ਪ੍ਰਕਾਰ ਅੱਠਵੇਂ ਪ੍ਰਸ਼ਨ ਦਾ ਆਨਸਰ ਹੈ ਡੀ, ਨਿੱਜੀ ਖੇਤਰ ਦੀ ਸ਼੍ਰੇਸ਼ਠਤਾ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਦੀਆਂ ਮਹਾਨ ਰਚਨਾਵਾਂ ਹਨ। ਇਹਨਾਂ ਵਿੱਚ ਕਿਹੜੀਆਂ-ਕਿਹੜੀਆਂ ਕਾਰਲ ਮਾਰਕਸ ਦੀਆਂ ਮਹਾਨ ਰਚਨਾਵਾਂ ਹਨ ਤੇ ਕਿਹੜੀਆਂ ਨਹੀਂ ਹਨ? ਪੜ੍ਹਦੇ ਹਾਂ। ਸਮਾਜਵਾਦੀ ਘੋਸ਼ਣਾ ਪੱਤਰ, ਯਸ, ਇਹ ਹੈ। ਦਾਸ ਕੈਪੀਟਲ ਵੀ ਹੈ, ਆਪਾਂ ਹੁਣੇ ਮੈਂ ਤੁਹਾਨੂੰ ਕਿਤਾਬਾਂ ਦੇ ਨਾਂ ਦੱਸੇ ਸੀਗੇ। ਮੁੱਲ ਕੀਮਤ ਲਾਭ ਵੀ ਹੈ ਤੇ ਉਪਰੋਕਤ ਸਾਰੇ। ਇਹਦਾ ਮਤਲਬ ਸਾਡਾ ਆਨਸਰ ਹੈ ਡੀ, ਉਪਰੋਕਤ ਸਾਰੇ, ਯਾਨੀ ਕਿ ਤਿੰਨੇ ਕਿਤਾਬ ਇਹਨਾਂ ਦੀਆਂ ਹੀ ਹਨ, ਕਾਰਲ ਮਾਰਕਸ ਦੀਆਂ ਹਨ। ਅਗਲਾ ਪ੍ਰਸ਼ਨ ਹੈ, ਹੀਗਲ ਅਨੁਸਾਰ ਸਮਾਜਿਕ ਵਿਕਾਸ ਇੱਕ ਸਿੱਧੀ ਰੇਖਾ ਵਿੱਚ ਨਹੀਂ ਹੁੰਦੀ ਹੁੰਦਾ, ਸਗੋਂ ਇਸ ਦੇ ਵਿਕਾਸ ਦਾ ਰਸਤਾ ਉਲਟਾ ਪੁਲਟਾ ਹੈ, ਵਿੰਗਾ ਟੇਢਾ ਹੈ, ਸੌਖਾ ਹੈ, ਉੱਚਾ ਨੀਵਾਂ ਹੈ। ਤੇ ਇਹ ਵੀ ਵਿੰਗਾ ਟੇਢਾ ਹੈ, ਉੱਚਾ ਨੀਵਾਂ ਵੀ ਨਹੀਂ ਕਹਿ ਸਕਦੇ, ਸੌਖਾ ਵੀ ਨਹੀਂ ਕਹਿ ਸਕਦੇ, ਉਲਟਾ ਪੁਲਟਾ ਨਹੀਂ, ਵਿੰਗਾ ਟੇਢਾ ਹੈ ਨਾ। ਸਮਾਜਿਕ ਵਿਕਾਸ ਜਿਹੜਾ ਹੁੰਦਾ ਇਹ ਵਿੰਗਾ ਟੇਢਾ ਹੁੰਦਾ ਹੈ, ਰਾਈਟ। ਕਾਰਲ ਮਾਰਕਸ ਅਨੁਸਾਰ ਹਰ ਇੱਕ ਯੁੱਗ ਵਿੱਚ ਸਮਾਜ ਕਿੰਨੀਆਂ ਸ਼੍ਰੇਣੀਆਂ ਵਿੱਚ ਵੰਡਿਆ ਹੁੰਦਾ ਹੈ? ਤੇ ਹਰ ਇੱਕ ਕਾਰਲ ਮਾਰਕਸ ਦੇ ਅਨੁਸਾਰ ਹਰ ਇੱਕ ਯੁੱਗ ਵਿੱਚ ਸਮਾਜ ਦੋ ਹੈਵ ਤੇ have nots 'ਚ ਵੰਡਿਆ ਹੁੰਦਾ ਹੈ, ਰਾਈਟ। ਤੇ ਸੀ ਆਨਸਰ ਹੈ ਦੋ ਗੁੱਟਾਂ ਵਿੱਚ ਜਾਂ ਦੋ ਸ਼੍ਰੇਣੀਆਂ ਵਿੱਚ ਵੰਡਿਆ ਹੁੰਦਾ ਹੈ, ਇੱਕ ਅਮੀਰ ਤੇ ਗਰੀਬ, ਪੈਸੇ ਵਾਲੇ ਤੇ ਬਿਨਾਂ ਪੈਸੇ ਵਾਲੇ।
ਕਾਰਲ ਮਾਰਕਸ ਨੇ ਕਿਸ ਦੀ ਸਹਾਇਤਾ ਨਾਲ ਸਮਾਜਵਾਦੀ ਘੋਸ਼ਣਾ ਪੱਤਰ ਨੂੰ ਤਿਆਰ ਕੀਤਾ ਸੀ? ਤੇ ਕਾਰਲ ਮਾਰਕਸ ਦਾ ਫਰੈਂਡ ਸੀ, ਇੱਕੋ ਫਰੈਂਡ ਸੀ ਜਿਸ ਦੇ ਕੋਲ ਰਿਹਾ ਵੀ ਤੇ ਜਿਸ ਦੇ ਹੈਲਪ ਨਾਲ ਉਹਨੇ ਕਿਤਾਬਾਂ ਵੀ ਲਿਖੀਆਂ, ਤੇ ਉਹ ਸੀ ਫਰੈਡਰਿਕ ਐਂਜਲਸ ਜਾਂ ਫਰੈਡਰਿਕ ਐਂਗਲਸ ਵੀ ਕਈ ਕਹਿੰਦੇ ਨੇ, ਫਰੈਡਰਿਕ ਐਂਜਲਸ ਨਾਂ ਹੈ, ਰਾਈਟ? ਇਹ ਹੈ। ਤੇ ਆਪਣਾ ਬਾਰ੍ਹਵੇਂ ਦਾ ਆਨਸਰ ਹੈ ਬੀ, ਫਰੈਡਰਿਕ ਐਂਜਲਸ। ਤੇਰ੍ਹਵਾਂ ਪ੍ਰਸ਼ਨ ਹੈ, ਕਿਸ ਵਿਦਵਾਨ ਨੇ ਕਿਹਾ ਕਿ ਵਰਗਹੀਣ ਸਮਾਜ ਵਿੱਚ ਰਾਜ ਅਲੋਪ ਹੋ ਜਾਵੇਗਾ? ਵਰਗਹੀਣ ਯਾਨੀ ਕਿ ਜਿੱਥੇ ਕੋਈ ਵਰਗ ਨਹੀਂ ਹੋਏਗਾ। ਅਦਰਵਾਈਜ਼ ਦੇ ਦੋ ਵਰਗ ਹੈ ਇਸ, ਇਸ ਵੇਲੇ, ਅਮੀਰ ਤੇ ਗਰੀਬ, ਹੈਵਸ ਤੇ have notes, ਪੈਸੇ ਵਾਲੇ ਬਿਨਾਂ ਪੈਸੇ ਵਾਲੇ। ਤੇ ਕਿਸ ਵਿਦਵਾਨ ਨੇ ਕਿਹਾ ਕਿ ਵਰਗਹੀਣ ਸਮਾਜ ਵਿੱਚ ਰਾਜ ਅਲੋਪ ਹੋ ਜਾਏਗਾ? ਤੇ ਇਹ Karl Marx C, the father of scientific socialist socialism ਜਿਹਨਾਂ ਨੂੰ ਕਿਹਾ ਜਾਂਦਾ, ਕਾਰਲ ਮਾਰਕਸ, ਜਿਹਨਾਂ ਜਿਹੜੇ ਮਾਰਕਸਵਾਦ ਦੇ ਜਨਮਦਾਤਾ ਮੰਨੇ ਜਾਂਦੇ ਹਨ, ਸਾਇੰਟੀਫਿਕ ਸੋਸ਼ਲਿਜ਼ਮ ਦੇ ਜਨਮਦਾਤਾ, ਰਾਈਟ? ਉਹਨਾਂ ਨੇ ਕਿਹਾ। ਤਾਂ ਆਨਸਰ ਹੈ ਤੇਰ੍ਹਵੇਂ ਦਾ ਸੀ, ਕਾਰਲ ਮਾਰਕਸ। ਚਲਿਏ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਨੰਬਰ ਚੌਦਾਂ ਹੈ, ਕਾਰਲ ਮਾਰਕਸ ਅਨੁਸਾਰ ਜਦੋਂ ਮਜ਼ਦੂਰਾਂ ਦੀ ਤਾਨਾਸ਼ਾਹੀ ਆਪਣੇ ਵਿਰੋਧੀ ਤੱਤਾਂ ਨੂੰ ਪੂਰਨ ਰੂਪ ਵਿੱਚ ਨਸ਼ਟ ਕਰ ਦੇਵੇਗੀ ਤਾਂ ਫਿਰ ਕਿਸ ਦੇ ਲੋੜ ਨਹੀਂ ਰਹੇਗੀ, ਕਿਸੇ ਦੀ ਲੋੜ ਨਹੀਂ ਰਹੇਗੀ, ਯਾਨੀ ਕਿ ਵਿਧਾਨ ਪਾਲਿਕਾ ਦੀ ਲੋੜ ਨਹੀਂ ਰਹੇਗੀ, ਰਾਜ ਦੀ ਲੋੜ ਨਹੀਂ ਰਹੇਗੀ, ਰਾਜਨੀਤਿਕ ਪ੍ਰਣਾਲੀ ਦੀ ਲੋੜ ਨਹੀਂ ਰਹੇਗੀ, ਦਬਾਅ ਸਮੂਹ ਦੀ ਲੋੜ ਨਹੀਂ ਰਹੇਗੀ। ਤਾਂ ਆਨਸਰ ਹੈ ਚੌਦ੍ਹਵੇਂ ਦਾ ਬੀ, ਰਾਜ ਦੀ ਲੋੜ ਨਹੀਂ ਰਹੇਗੀ, ਰਾਜ ਅਲੋਪ ਰਹਿ ਹੋ ਜਾਏਗਾ ਔਰ ਕਲਾਸਲੈਸ ਤੇ ਸਟੇਟਲੈਸ ਸੁਸਾਇਟੀ ਬਣ ਜਾਏਗਾ। ਹੇਠ ਲਿਖੇ ਦੇਸ਼ਾਂ ਵਿੱਚੋਂ ਕਿਹੜੇ ਦੇਸ਼ ਨੇ ਮਾਰਕਸਵਾਦੀ ਵਿਚਾਰਧਾਰਾ ਨੂੰ ਅਪਣਾਇਆ ਹੈ? ਰੂਸ ਨੇ ਅਪਣਾਇਆ ਹੈ, ਚੀਨ ਨੇ ਅਪਣਾਇਆ ਹੈ, ਬੁਲਗਾਰੀਆ ਨੇ ਵੀ ਅਪਣਾਇਆ ਹੈ। ਇਹਦਾ ਮਤਲਬ ਇਹਦਾ ਆਨਸਰ ਹੈ ਪੰਦਰ੍ਹਵੇਂ ਦਾ ਡੀ, ਇਹ ਹੈ, ਰਾਈਟ? ਇਹਦਾ ਆਨਸਰ ਹੈ ਡੀ, ਉਪਰੋਕਤ ਸਾਰੇ ਦੇਸ਼ਾਂ ਨੇ। ਕੁਐਸਚਨ ਨੰਬਰ ਸੋਲਾਂ ਹੈ, ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਕਥਨ ਮਾਰਕਸਵਾਦ ਦੇ ਸੰਬੰਧ ਵਿੱਚ ਗਲਤ ਹੈ? ਕਿਹੜਾ ਕਥਨ ਗਲਤ ਹੈ, ਦੇਖ ਲੈਂਦੇ ਹਾਂ। ਆਰਥਿਕ ਹਾਲਾਤ ਇਤਿਹਾਸਿਕ ਘਟਨਾਵਾਂ ਨੂੰ ਪ੍ਰਭਾਵਿਤ ਕਰਦੇ ਹਨ, ਇਹ ਸਹੀ ਹੈ। ਇਤਿਹਾਸ ਦੇ ਹਰ ਪੱਥਰ ਤੇ ਸਮਾਜ ਦੇ ਪਰਸਪਰ ਵਿਰੋਧੀ ਵਰਗ ਵਿੱਚ ਵੰਡਿਆ ਗਿਆ ਹੈ, ਹਰ ਪੱਧਰ ਤੇ, it's not ਪੱਥਰ, ਹਰ ਪੱਧਰ ਤੇ, ਤੇ ਇਹ ਵੀ ਸਹੀ ਹੈ ਇਸ ਮਾਰਕਸਵਾਦ ਦੇ ਸੰਬੰਧ ਵਿੱਚ। ਤੇ ਸੀ ਹੈ, ਮਨੁੱਖੀ ਮਨੁੱਖੀ ਮਜ਼ਦੂਰੀ ਇਕੱਲੀ ਅਸਲੀ ਆਰਥਿਕ ਮੁੱਲ ਪੈਦਾ ਕਰਦੀ ਹੈ, ਇਹ ਵੀ ਸਹੀ ਹੈ। ਕਿਸੇ ਵਸਤੂ ਦੀ ਕੀਮਤ ਦੇ ਵਿੱਚ ਵਾਧਾ ਹੁੰਦਾ ਹੈ, ਉਹ ਮਾਰਕਸਵਾਦ ਦੇ ਅਨੁਸਾਰ ਉਹ ਉਹਦੀ ਉਹਦਾ ਜਿਹੜਾ ਮੁੱਲ ਦਾ ਵਾਧਾ ਹੁੰਦਾ ਹੈ, ਉਹ ਲੇਬਰ ਦੀ ਵੈਲਿਊ ਕਰਕੇ ਹੁੰਦਾ, ਲੇਬਰ ਦੀ ਮਿਹਨਤ ਕਰਕੇ ਹੁੰਦਾ ਹੈ। ਇਹ ਤਿੰਨੇ ਸਹੀ ਹੈ ਮਾਰਕਸਵਾਦ ਦੇ ਸੰਬੰਧ ਵਿੱਚ। ਇਹਦਾ ਮਤਲਬ ਚੌਥਾ ਆਪਣਾ ਆਨਸਰ ਹੋਏਗਾ। ਸਮਾਜ ਸਾਮਵਾਦੀ ਸਮਾਜ ਦੀ ਸਥਾਪਨਾ ਸਿਰਫ ਸੰਵਿਧਾਨਕ ਸੰਘਾਂ ਨਾਲ ਜਾਂ ਢੰਗਾਂ ਨਾਲ ਹੀ ਕੀਤੀ ਜਾ ਸਕਦੀ ਹੈ, ਇਹ ਗਲਤ ਹੈ। ਤੇ ਇਹਦਾ ਮਤਲਬ ਸਾਡਾ ਆਨਸਰ ਹੈ ਡੀ। ਸੋਲ੍ਹਵੇਂ ਦਾ ਆਨਸਰ ਹੈ ਡੀ। ਤੇ ਇਹ ਵੀਡੀਓ ਆਲਮੋਸਟ ਨੌਂ ਮਿੰਟ ਦਾ ਹੋ ਗਿਆ ਹੈ। ਛੋਟੀ ਵੀਡੀਓ ਹੀ ਅਪਲੋਡ ਕਰੀਏ ਤੇ ਵਧੀਆ ਹੈ। ਤੇ ਚਲੋ, ਇਸ ਵੀਡੀਓ ਨੂੰ ਇੱਥੇ ਫਿਨਿਸ਼ ਕਰਦਾ ਹਾਂ ਤੇ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। Till then, take care, bye bye, thank you.